ਤੀਹ ਹਜ਼ਾਰ ਨਸ਼ੀਲੀਆਂ ਗੋਲੀਆਂ ਸਮੇਤ ਤਿੰਨ ਵਿਅਕਤੀ ਬਠਿੰਡਾ ਪੁਲਿਸ ਵੱਲੋਂ ਜਿਹੜੇ ਕਾਬੂ ਕੀਤੇ ਗਏ ਨੇ, ਇਸ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕਰਨ ਲਈ ਐਸਪੀ ਸਿਟੀ ਨਰਿੰਦਰ ਸਿੰਘ ਮੌਜੂਦ ਹੈ। ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਤੀਹ ਹਜ਼ਾਰ ਜਿਹੜੀਆਂ ਨਸ਼ੀਲੀਆਂ ਗੋਲੀਆਂ ਬਠਿੰਡਾ ਪੁਲਿਸ ਵੱਲੋਂ ਜਿਹੜੀਆਂ ਬਰਾਮਦ ਕੀਤੀਆਂ ਗਈਆਂ, ਤਿੰਨ ਵਿਅਕਤੀ ਵੀ ਕਾਬੂ ਕੀਤੇ ਗਏ, ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਹਾਂ, ਮਾਣਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਅਸੀਂ ਅਹ, ਦੀ ਅਗਵਾਈ ਦੇ ਵਿੱਚ ਸੀਆਈਏ ਵਨ ਦੀ ਟੀਮ ਵੱਲੋਂ ਤਿੰਨ ਵਿਅਕਤੀਆਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਦੀ ਪੋਜੈਸ਼ਨ ਦੇ ਵਿੱਚੋਂ ਅਸੀਂ ਤੀਹ ਹਜ਼ਾਰ ਜਿਹੜੇ ਗੋਲੀਆਂ ਬਰਾਮਦ ਕੀਤੀਆਂ ਨੇ। ਇਸ ਸੰਬੰਧ ਦੇ ਵਿੱਚ ਅਸੀਂ ਥਾਣਾ ਕੈਂਟ ਦੇ ਵਿੱਚ ਮੁਕੱਦਮਾ ਨੰਬਰ ਸੱਤਰ ਦਰਜ ਰਜਿਸਟਰ ਕਰਕੇ ਅਗਲੀ ਕਾਰਵਾਈ ਕਰ ਰਹੇ ਹਾਂ। ਇਹ ਤਿੰਨੇ ਵਿਅਕਤੀ ਅਹ, ਤਰਲੋਚਨ, ਰੋਸ਼ਨ ਤੇ ਸੁਖਦੀਪ, ਇਹ ਤਿੰਨੇ ਜਿਹੜੇ ਬੰਦੇ ਨੇ ਭੁੱਚੋ ਕਲਾਂ ਦੇ ਰਹਿਣ ਵਾਲੇ ਨੇ। ਤੇ ਇਹਦੇ ਵਿੱਚ ਅਹ, ਜਿਹੜਾ ਅਹ, ਸੁਖਦੀਪ ਨਾਮ ਦਾ ਵਿਅਕਤੀ ਹੈ, ਪਹਿਲਾਂ ਵੀ ਇਹਦੇ ਕੋਲੋਂ ਇੱਕ ਲੱਖ ਗੋਲੀ ਦੇ ਕਰੀਬ ਜਿਹੜੀ ਹੈਗੀ ਬਰਾਮਦ ਹੋਈ ਸੀਗੀ। ਤਿੰਨ ਚਾਰ ਸਾਲਾਂ ਤੋਂ ਪਿਛਲੇ ਅਹ, ਜੇਲ੍ਹ ਦੇ ਵਿੱਚ ਬੰਦ ਸੀਗਾ ਤੇ ਕੁਝ ਦੇਰ ਪਹਿਲਾਂ ਹੀ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਸੀਗਾ ਤੇ ਬਾਹਰ ਆ ਕੇ ਦੁਬਾਰਾ ਜਿਹੜਾ ਹੈਗਾ ਇਸ ਧੰਦੇ ਦੇ ਵਿੱਚ ਇਨਵੋਲਵ ਸੀਗਾ। ਸੋ ਸੀਆਈਏ ਵਨ ਦੀ ਟੀਮ ਵੱਲੋਂ ਜਿਹੜਾ ਹੈਗਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਦੇ ਪੋਜੈਸ਼ਨ ਦੇ ਵਿੱਚੋਂ ਗੋਲੀਆਂ ਬਰਾਮਦ ਕਰਕੇ ਮੁਕੱਦਮਾ ਦਰਜ ਕੀਤਾ ਗਿਆ। ਫਰਦਰ ਜਿਹੜੀ ਇੰਟਰੋਗੇਸ਼ਨ ਅਸੀਂ ਕਰ ਰਹੇ ਹਾਂ regarding backward and forward linkages, ਉਹਨਾਂ ਦੇ ਕੰਮ ਕਰ ਰਹੇ ਹਾਂ ਤੇ ਇਹਨਾਂ ਦੇ ਖਿਲਾਫ ਜਿਹੜੀ ਹੈਗੀ ਸਖਤ ਤੋਂ ਸਖਤ ਜਿਹੜਾ ਹੈਗਾ ਐਕਸ਼ਨ ਉਹ ਲਿਆ ਜਾ ਰਿਹਾ।
ਸਰ, ਇੱਕ ਗੱਲ ਕਰੀਏ ਜੇ ਇਹ ਵਿਅਕਤੀ ਹੈ ਜਿਹੜੇ ਤਿੰਨੋਂ, ਕਿੰਨੇ ਟਾਈਮ ਦੇ ਜਿਹੜੀ ਇਹ ਨਸ਼ੀਲੇ ਪਦਾਰਥ ਵੇਚ ਰਹੇ ਸੀ?
ਇਹ ਦੇਖੋ ਜੀ, ਕਾ- ਕਾਫੀ ਦੇਰ ਅਹ, ਦੀ ਜਿਹੜੀ ਹੈਗੀ ਇਨਪੁਟ ਹੈਗੀ ਹੈ। ਪਹਿਲਾਂ ਵੀ ਇਹ ਜਿਵੇਂ ਮੁਕੱਦਮਾ ਦਰਜ ਹੋਇਆ ਸੀਗਾ, ਤਿੰਨ ਚਾਰ ਸਾਲ ਪਹਿਲਾਂ ਜੇਲ੍ਹ ਦੇ ਵਿੱਚ ਵੀ ਰਿਹਾ ਹੈ ਤੇ ਦੁਬਾਰਾ ਵੀ ਆ ਕੇ ਜਿਹੜਾ ਹੈਗਾ ਇਸ ਧੰਦੇ ਦੇ ਵਿੱਚ ਲੱਗ ਗਿਆ। ਸੋ ਡੈਫੀਨਿਟਲੀ ਜਿਹੜਾ ਹੈਗਾ ਅਹ, ਅਹ, ਦੋ ਹਜ਼ਾਰ ਵੀਹ ਦੇ ਵਿੱਚ ਤੇ ਮੁਕੱਦਮਾ ਦਰਜ ਹੋਇਆ ਸੀਗਾ। ਬੇਲ ਤੇ ਤਿੰਨ ਚਾਰ ਸਾਲ ਰਹਿਣ ਤੋਂ ਬਾਅਦ ਹੁਣੇ ਹੀ ਬੇਲ ਤੇ ਆਇਆ ਸੀਗਾ ਤੇ ਦੁਬਾਰਾ ਫਿਰ ਜਿਹੜਾ ਹੈਗਾ ਇਸ ਕੰਮ ਦੇ ਵਿੱਚ ਲੱਗ ਗਿਆ ਸੀ।
ਸਰ, ਇਹ ਬੇਸਿਕ ਇਹੀ ਕੰਮ ਕਰਦੇ ਆ ਵੀ ਨਸ਼ੀਲੇ ਪਦਾਰਥ ਹੀ ਵੇਚਦੇ ਆ ਕਿ ਹੋਰ ਵੀ ਇਹਨਾਂ ਦੇ ਕੰਮ ਹੈ?
ਹੋਰ ਤਾਂ ਕੋਈ ਮੇਜਰ ਜਿਹੜਾ ਹੈਗਾ ਇਹਨਾਂ ਦਾ ਕੰਮ ਜਿਹੜਾ ਹੈਗਾ ਅਹ, ਅਮ, ਅਹ, ਵਿੱਚ ਇਨਵੋਲਵ ਨਹੀਂ ਹੈਗੇ ਇਹ, ਬਟ ਜਿਹੜੀ ਐਡੀ ਵੱਡੀ ਮਾਤਰਾ ਦੇ ਵਿੱਚ ਇਹਨਾਂ ਕੋਲ ਰਿਕਵਰੀ ਹੋਈ ਹੈ, ਸੋ ਡੈਫੀਨੇਟਲੀ ਜਿਹੜਾ ਹੈਗਾ ਬਿਗ ਫਿਸ਼ ਨੇ। ਇਹਨਾਂ ਦੇ ਅੱਗੇ ਜਿਹੜੀ ਫਰਦਰ ਅਸੀਂ ਇੰਟਰੋਗੇਸ਼ਨ ਕਰਕੇ ਅੱਗੇ ਵੀ ਇਸ ਚੀਜ਼ ਨੂੰ ਲੌਜੀਕਲ ਕਨਕਲੂਡ ਕਰਾਂਗੇ।
ਸਰ, ਇਹ ਬੇਸਿਕ ਕਿੱਥੋਂ ਦੇ ਰਹਿਣ ਵਾਲੇ ਆ?
ਇਹ ਤਿੰਨੇ ਬੰਦੇ ਜਿਹੜੇ ਹੈਗੇ ਨੇ ਭੁੱਚੋ ਕਲਾਂ ਦੇ ਰਹਿਣ ਵਾਲੇ ਨੇ।
ਸਰ, ਇਸ ਤਰ੍ਹਾਂ ਦੇ ਜਿਹੜੇ ਨਸ਼ੀਲੇ ਪਦਾਰਥ ਵੇਚਦੇ ਆ, ਇਸ ਤਰ੍ਹਾਂ ਦੇ ਵਿਅਕਤੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਿਲਕੁਲ ਜੀ, ਜਿਹੜਾ ਗਲਤ ਕੰਮ ਹੈ, ਗੰਦਾ ਕੰਮ ਹੈ, ਉਹਦਾ ਨਤੀਜਾ ਹੈਗਾ ਮਾੜਾ ਹੁੰਦਾ ਹੈ ਤੇ ਜੋ ਵੀ ਗਲਤ ਕੰਮ ਕਰੂਗਾ ਉਹਨੂੰ ਉਸ ਦਾ ਨਤੀਜਾ ਉਹਨੂੰ ਭੁਗਤਣਾ ਪਊਗਾ।
ਸਰ, ਇਸ ਤਰ੍ਹਾਂ ਦੇ ਹੋਰ ਵੀ ਕ੍ਰਾਈਮ ਕਰਨ ਵਾਲੇ ਵਿਅਕਤੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਹ ਅਸੀਂ ਬਠਿੰਡਾ ਪੁਲਿਸ ਵੱਲੋਂ ਲਗਾਤਾਰ ਮਾਨਯੋਗ ਐਸਐਸਪੀ ਸਾਹਿਬ ਦੀ ਅਗਵਾਈ ਦੇ ਵਿੱਚ ਲਗਾਤਾਰ ਅਸੀਂ ਆਪਰੇਸ਼ਨ ਕਰਦੇ ਰਹਿੰਦੇ ਹਾਂ। ਜਿਹੜੇ ਵੀ ਬੰਦੇ ਗਲਤ ਕੰਮ ਦੇ ਵਿੱਚ ਇਨਵੋਲਵ ਨੇ, ਉਹਨਾਂ ਨੂੰ ਡੈਫੀਨਿਟਲੀ ਅਸੀਂ ਵਾਰਨਿੰਗ ਦਿੰਦੇ ਹਾਂ ਵੀ ਜਿਹੜਾ ਆਪਣੇ ਕੰਮ ਤੋਂ ਬਾਜ਼ ਆ ਜਾਣ, ਨਹੀਂ ਤਾਂ ਉਹਨਾਂ ਦੇ ਖਿਲਾਫ ਸਖਤ ਸਖਤ ਐਕਸ਼ਨ ਲਿਆ ਜਾਊਗਾ।
ਸਰ, ਜਿਹੜੇ ਵਾਰ-ਵਾਰ ਕ੍ਰਾਈਮ ਕਰਨ ਦੇ ਆਦੀ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਜਿਹੜੇ ਬੰਦੇ ਵਾਰ-ਵਾਰ ਅਹ, ਇਸ ਕੰਮ ਦੇ ਵਿੱਚ ਲੱਗੇ ਹੋਏ ਨੇ ਤੇ ਉਹਨਾਂ ਦੇ ਖਿਲਾਫ ਤਾਂ ਜਿਹੜੀ ਹੈਗੀ ਸਖਤ ਐਕਸ਼ਨ ਲਿਆ ਜਾਊਗਾ ਤੇ ਉਹਨਾਂ ਦੇ ਬਣਦੀ ਜਿਹੜੀ ਕਾਰਵਾਈ ਵੀ ਕੀਤੀ ਜਾਊਗੀ।
ਬਿਲਕੁਲ ਜੀ ਬਿਲਕੁਲ, ਏਸੀ ਐਸਪੀ ਸਿਟੀ ਨਰਿੰਦਰ ਸਿੰਘ, ਜਿਨ੍ਹਾਂ ਨੇ ਕਿਹਾ ਕਿ ਕ੍ਰਾਈਮ ਕਰਨ ਵਾਲੇ ਵਿਅਕਤੀਆਂ ਨੂੰ ਉਹਨਾਂ ਨੇ ਸਖਤ ਮੈਸੇਜ ਦਿੱਤਾ ਵੀ ਕ੍ਰਾਈਮ ਕਰਨ ਵਾਲੇ ਵਿਅਕਤੀਆਂ ਨੂੰ ਅਤੇ ਨਸ਼ੀਲੇ ਪਦਾਰਥ ਵੇਚਣ ਵਾਲੇ ਵਿਅਕਤੀਆਂ ਨੂੰ ਕਿਸੇ ਕਿਸਮ ਤੇ ਜਿਹੜਾ ਬਠਿੰਡਾ ਪੁਲਿਸ ਵੱਲੋਂ ਬਖਸ਼ਿਆ ਨਹੀਂ ਜਾਏਗਾ ਅਤੇ ਉਹਨਾਂ ਤੇ ਜਿਹੜੀ ਹੈ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਕੀਤੀ ਜਾਵੇਗੀ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, dainiksavera ਟੀਵੀ, ਬਠਿੰਡਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।